ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਦਲਜੀਤ ਦੋਸਾਂਝ ਦੀ ਫਿਲਮ Punjab '95 ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ ਹੈ, ਪਰ ਇਸ ਵਿਵਾਦ ਦੇ ਵਿਚਾਲੇ ਦਲਜੀਤ ਦੋਸਾਂਝ ਦੇ ਵੱਲੋਂ ਇੱਕ ਸਟੋਰੀ ਇੰਸਟਾਗ੍ਰਾਮ ਤੇ ਪੋਸਟ ਕੀਤੀ ਗਈ ਹੈ, ਕਿਉਂਕਿ ਲਗਾਤਾਰ Punjab '95 ਦੀ ਰਿਲੀਜ਼ ਨੂੰ ਲੈ ਕੇ ਕੋਈ ਨਾ ਕੋਈ ਵਿਵਾਦ ਚੱਲ ਰਿਹਾ ਹੈ। ਹਾਲਾਂਕਿ ਪਹਿਲਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਸ ਨੂੰ ਰਿਲੀਜ਼ ਕਰਨ ਤੋਂ ਬੈਨ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਦਲਜੀਤ ਦੋਸਾਂਝ ਹੁਣਾਂ ਨੇ ਇੱਕ ਪੋਸਟ ਪਾਈ ਕਿ ਇਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਤੇ ਜਿਹੜੀ ਫਿਲਮ ਬਣ ਰਹੀ ਹੈ, ਉਹਨਾਂ ਦੀ ਜੀਵਨੀ ਤੇ ਜਿਹੜੀ ਫਿਲਮ ਬਣ ਰਹੀ ਹੈ Punjab '95, ਉਸ ਨੂੰ ਇੰਡੀਆ ਨੂੰ ਛੱਡ ਕੇ ਬਾਕੀ ਵਰਲਡ ਵਾਈਡ ਜਿਹੜਾ ਆ ਰਿਲੀਜ਼ ਕਰ ਦਿੱਤਾ ਜਾਵੇਗਾ, ਬਾਕੀ ਕੰਟਰੀਆਂ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ। 9 ਫਰਵਰੀ ਦਾ ਸਮਾਂ ਸੀ, ਸਿਨੇਮਾ ਘਰਾਂ ਦੇ ਵਿੱਚ ਵਰਲਡ ਵਾਈਡ ਰਿਲੀਜ਼ ਕੀਤੀ ਜਾਣੀ ਸੀ ਇੰਡੀਆ ਨੂੰ ਛੱਡ ਕੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਨੂੰ ਪੋਸਟਪੋਨ ਕੀਤਾ ਗਿਆ ਹੈ। ਦਲਜੀਤ ਦੋਸਾਂਝ ਦੇ ਵੱਲੋਂ ਬਕਾਇਦਾ ਇੱਕ ਪੋਸਟ ਪਾਈ ਗਈ ਸੀ ਇੰਸਟਾਗ੍ਰਾਮ ਤੇ ਕਿ ਕੁਝ ਕਾਰਨਾਂ ਕਰਕੇ ਇਸ ਫਿਲਮ ਦੀ ਰਿਲੀਜ਼ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ। ਪਹਿਲਾਂ ਇੰਡੀਆ ਦੇ ਵਿੱਚ ਇਕੱਲਾ ਵਿਵਾਦ ਸੀ ਔਰ ਉਸ ਤੋਂ ਬਾਅਦ ਦਲਜੀਤ ਦੀ ਟੀਮ ਨੇ ਇਹ ਫੈਸਲਾ ਲੈ ਲਿਆ, ਪ੍ਰੋਡਕਸ਼ਨ ਨੇ ਇਹ ਫੈਸਲਾ ਲੈ ਲਿਆ ਕਿ ਇਸ ਨੂੰ ਇੰਡੀਆ ਛੱਡ ਕੇ ਤੇ ਬਾਕੀ ਸਿਟੀਜ਼ ਦੇ ਵਿੱਚ, ਬਾਕੀ ਕੰਟਰੀਆਂ ਦੇ ਵਿੱਚ ਇਸ ਨੂੰ ਰਿਲੀਜ਼ ਕਰ ਦਿੱਤਾ ਜਾਵੇ। ਪਰ ਉਸ ਤੋਂ ਬਾਅਦ ਫਿਰ ਵੀ ਇਸ ਫਿਲਮ ਦੀ ਰਿਲੀਜ਼ ਜਿਹੜੀ ਆ ਉਹ ਰੁਕ ਚੁੱਕੀ ਆ। Punjab '95 ਜਸਵੰਤ ਸਿੰਘ ਖਾਲੜਾ ਹੁਣਾਂ ਦੀ ਜੀਵਨੀ ਤੇ ਬਣੀ ਹੈ। ਤੁਹਾਨੂੰ ਪਤਾ ਹੈ ਕਿ ਜਸਵੰਤ ਸਿੰਘ ਖਾਲੜਾ ਹੁਣਾਂ ਦਾ ਕੀ ਯੋਗਦਾਨ ਰਿਹਾ ਹੈ ਪੰਜਾਬੀਆਂ ਦੇ ਵਾਸਤੇ, ਮਨੁੱਖੀ ਅਧਿਕਾਰਾਂ ਦੇ ਵਾਸਤੇ ਉਹਨਾਂ ਨੇ ਕਿੰਨੀ ਘਾਲਣਾ ਘਾਲੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਸ ਤਰੀਕੇ ਦੀ ਸਜ਼ਾ ਮਿਲੀ ਹੈ। ਇਹੀ ਸਾਰੀਆਂ ਚੀਜ਼ਾਂ ਨੂੰ ਦਰਸਾਉਂਦੀ Punjab '95 ਦਲਜੀਤ ਦੋਸਾਂਝ ਨੇ ਜਿਸ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਇਆ ਔਰ ਅੱਜ ਇੱਕ ਤਸਵੀਰ ਦਲਜੀਤ ਦੋਸਾਂਝ ਨੇ ਇੰਸਟਾਗ੍ਰਾਮ ਤੇ ਪੋਸਟ ਕੀਤੀ ਹੈ ਔਰ ਨਾਲ ਹੀ ਇੱਕ ਪੋਸਟ ਜਸਵੰਤ ਸਿੰਘ ਖਾਲੜਾ ਹੁਣਾਂ ਦੀ ਵੀ ਪਾਈ ਗਈ ਹੈ। ਦਲਜੀਤ ਦੋਸਾਂਝ ਇਸ ਇੰਸਟਾਗ੍ਰਾਮ ਪੋਸਟ ਦੇ ਵਿੱਚ ਲਿਖਦੇ ਨੇ, ਅੱਜ ਨਹੀਂ ਤੇ ਕੱਲ ਸੱਚ ਸਭ ਦੇ ਸਾਹਮਣੇ ਆ ਜਾਵੇਗਾ। ਜਿਹੜੀ ਫਿਲਮ ਰਿਲੀਜ਼ ਹੋਣ ਤੋਂ ਰੋਕੀ ਜਾ ਰਹੀ ਹੈ, ਸੱਚ ਨੂੰ ਕੋਈ ਵੀ ਰੋਕ ਨਹੀਂ ਸਕਦਾ। ਬਾਬਾ ਕਿਰਪਾ ਕਰੂਗਾ, ਮੈਨੂੰ ਪੂਰਾ ਯਕੀਨ ਹੈ ਕਿ ਕੋਈ ਨਾ ਕੋਈ ਰਾਹ ਨਿਕਲੂਗਾ ਤੇ ਇਹ ਕਹਾਣੀ ਲੋਕਾਂ ਸਾਹਮਣੇ ਆਊਗੀ। ਇਹ ਦਲਜੀਤ ਦੋਸਾਂਝ ਦੀ ਇਹ ਬਕਾਇਦਾ ਪੋਸਟ ਅਸੀਂ ਸਕਰੀਨ ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਪਹਿਲੀ ਲੁੱਕ ਜਿਹੜੀ ਦਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਪੋਸਟ ਕੀਤੀ ਸੀ, ਪਹਿਲੀ ਲੁੱਕ ਜਸਵੰਤ ਸਿੰਘ ਖਾਲੜਾ ਹੁਣਾਂ ਦੀ ਫਿਲਮ ਦੇ ਵਿੱਚੋਂ ਇਹ ਪਹਿਲੀ ਝਲਕ ਔਰ ਉਸ ਦੇ ਨਾਲ ਹੀ ਅੱਜ ਇਹ ਪੋਸਟ ਦਲਜੀਤ ਦੋਸਾਂਝ ਨੇ ਪਾਈ ਹੈ ਕਿ ਅੱਜ ਨਹੀਂ ਤੇ ਕੱਲ ਸੱਚ ਸਭ ਦੇ ਸਾਹਮਣੇ ਆਏਗਾ, ਸੱਚ ਨੂੰ ਕੋਈ ਵੀ ਰੋਕ ਨਹੀਂ ਸਕਦਾ, ਬਾਬਾ ਕਿਰਪਾ ਕਰੂਗਾ, ਮੈਨੂੰ ਪੂਰਾ ਯਕੀਨ ਹੈ ਕਿ ਕੋਈ ਨਾ ਕੋਈ ਰਾਹ ਨਿਕਲੂਗਾ ਤੇ ਕਹਾਣੀ ਲੋਕਾਂ ਦੇ ਸਾਹਮਣੇ ਆਊਗੀ। ਤਾਂ ਮਨੁੱਖੀ ਅਧਿਕਾਰਾਂ ਦੇ ਵਾਸਤੇ ਲੜੇ ਸੀ ਜਸਵੰਤ ਸਿੰਘ ਖਾਲੜਾ। 25,000 ਲਵਾਰਿਸ ਲਾਸ਼ਾਂ ਦਾ ਜਦੋਂ ਵੇਰਵਾ ਮੰਗਿਆ ਗਿਆ ਜਸਵੰਤ ਸਿੰਘ ਖਾਲੜਾ ਨੂੰ, ਤਾਂ ਉਦੋਂ ਜਸਵੰਤ ਸਿੰਘ ਖਾਲੜਾ ਹੁਣਾਂ ਨੇ ਉਦੋਂ ਜਦੋਂ ਅੰਕੜੇ ਮੰਗੇ ਕਿ ਇੰਨੇ ਲੋਕ ਲਾਪਤਾ ਹੋਏ ਨੇ, ਇੰਨੀਆਂ ਲਾਸ਼ਾਂ ਜਿਹੜੀਆਂ ਨੇ ਲਵਾਰਿਸ ਲਾਸ਼ਾਂ ਉਹ ਕਿੱਥੇ ਗਈਆਂ, 25,000 ਦੇ ਕਰੀਬ ਦੱਸਿਆ ਜਾਂਦਾ ਹੈ ਕਿ ਉਦੋਂ ਅੰਕੜਾ ਸਾਹਮਣੇ ਆਇਆ ਸੀਗਾ। ਤਾਂ ਉਹ ਕੰਮ ਕੀਤਾ ਜਸਵੰਤ ਸਿੰਘ ਖਾਲੜਾ ਹੁਣਾਂ ਨੇ, ਤਾਂ ਜਿਸ ਨੂੰ ਲੈ ਕੇ Punjab 95 ਦਲਜੀਤ ਦੋਸਾਂਝ ਦੀ ਇਹ ਫਿਲਮ ਬਣਾਈ ਗਈ ਸੀ, ਜਿਸ ਨੂੰ ਇੰਡੀਆ ਛੱਡ ਕੇ ਤੇ ਬਾਕੀ ਕੰਟਰੀਆਂ ਦੇ ਵਿੱਚ ਰਿਲੀਜ਼ ਕਰਨ ਦਾ ਫੈਸਲਾ ਲਿਆ ਗਿਆ। 9 ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਕੁਝ ਕਾਰਨਾਂ ਕਰਕੇ ਇਹ ਫਿਲਮ ਦੀ ਰਿਲੀਜ਼ ਨੂੰ ਪੋਸਟਪੋਨ ਕਰ ਦਿੱਤਾ ਗਿਆ, ਕਿਉਂਕਿ ਲਗਾਤਾਰ ਵਿਵਾਦ ਚੱਲ ਰਹੇ ਸੀ। ਔਰ ਨਾਲ ਹੀ ਇਹ ਦਲਜੀਤ ਦੋਸਾਂਝ ਦੀ ਇੱਕ ਪੋਸਟ ਹੁਣ ਸਾਹਮਣੇ ਆਈ ਹੈ, ਅੱਜ ਨਹੀਂ ਤੇ ਕੱਲ ਸੱਚ ਜਿਹੜਾ ਆ ਸਭ ਦੇ ਸਾਹਮਣੇ ਆਵੇਗਾ, ਸੱਚ ਨੂੰ ਕੋਈ ਵੀ ਰੋਕ ਨਹੀਂ ਸਕਦਾ, ਮੈਨੂੰ ਬਾਬਾ ਜੀ ਤੇ ਪੂਰਾ ਯਕੀਨ ਹੈ। ਦਲਜੀਤ ਦੋਸਾਂਝ ਦਾ ਇਹ ਕਹਿਣਾ ਹੈ ਕਿ ਮੈਨੂੰ ਬਾਬਾ ਜੀ ਤੇ ਪੂਰਾ ਯਕੀਨ ਹੈ, ਕੋਈ ਨਾ ਕੋਈ ਰਾਹ ਜ਼ਰੂਰ ਨਿਕਲੂਗਾ ਤੇ ਇਹ ਫਿਲਮ, ਇਹ ਕਹਾਣੀ ਲੋਕਾਂ ਦੇ ਸਾਹਮਣੇ ਆਵੇਗੀ। ਉਸ ਸਮੇਂ ਦੇ ਹੁਕਮਰਾਨਾਂ ਦੇ ਵੱਲੋਂ ਜਿਸ ਤਰੀਕੇ ਲੋਕਾਂ ਦੇ ਉੱਪਰ ਤਸ਼ੱਦਦ ਢਾਇਆ ਗਿਆ, ਜਿਹੜੇ ਐਨਕਾਊਂਟਰ ਕੀਤੇ ਗਏ, ਤਾਂ ਉਸ ਸਮੇਂ ਨੂੰ ਦਰਸਾਉਂਦੀ ਹੋਈ ਫਿਲਮ ਹੈ ਕਿ ਕਿਵੇਂ ਭਾਈ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਲੋਕਾਂ ਦਾ ਪਰਦਾਫਾਸ਼ ਕੀਤਾ, ਹਾਈ ਕੋਰਟ ਤੋਂ ਸਾਰੀ ਮਨਜ਼ੂਰੀ ਲਈ ਕਿ ਇਹਨਾਂ ਲਾਸ਼ਾਂ ਦਾ ਵੇਰਵਾ ਦਿੱਤਾ ਜਾਵੇ। ਤਾਂ 25,000 ਕਰੀਬ ਲਵਾਰਿਸ ਲਾਸ਼ਾਂ ਜਿਹੜੀਆਂ ਭਾਈ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦਾ ਅੰਕੜਾ ਪਤਾ ਕੀਤਾ ਸੀ, ਤਾਂ ਉਸ ਸਮੇਂ ਨੂੰ ਦਰਸਾਉਂਦੀ ਹੋਈ, ਉਸ ਕਹਾਣੀ ਨੂੰ ਦਰਸਾਉਂਦੀ ਹੋਈ ਇਹ ਫਿਲਮ ਹੈ। ਜਸਵੰਤ ਸਿੰਘ ਖਾਲੜਾ ਦੀ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ ਦਲਜੀਤ ਦੋਸਾਂਝ। ਪਰ ਲਗਾਤਾਰ ਇਸ ਫਿਲਮ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਵਿਵਾਦ ਦੇ ਚੱਲਦੇ ਹੋਏ ਇੰਡੀਆ ਦੇ ਵਿੱਚ ਨਾ ਰਿਲੀਜ਼ ਕਰਨ ਦਾ ਫੈਸਲਾ ਦਲਜੀਤ ਦੋਸਾਂਝ ਹੁਣਾਂ ਦੀ ਟੀਮ ਨੇ ਲਿਆ ਸੀ, ਫਿਲਮ ਦੀ ਪ੍ਰੋਡਕਸ਼ਨ ਟੀਮ ਨੇ ਲਿਆ, ਪਰ ਹੁਣ ਇਹ ਪੋਸਟਪੋਨ ਹੀ ਕਰ ਦਿੱਤੀ ਗਈ ਹੈ। 9 ਫਰਵਰੀ ਨੂੰ ਇੰਡੀਆ ਨੂੰ ਛੱਡ ਕੇ ਬਾਕੀ ਕੰਟਰੀਆਂ ਦੇ ਵਿੱਚ ਰਿਲੀਜ਼ ਹੋਣੀ ਸੀ, ਪਰ ਹੁਣ ਪੋਸਟਪੋਨ ਕੀਤੀ ਗਈ ਹੈ ਤੇ ਦਲਜੀਤ ਦੋਸਾਂਝ ਨੇ ਇਹ ਸਟੋਰੀ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ ਕਿ ਅੱਜ ਨਹੀਂ ਤੇ ਕੱਲ ਸੱਚ ਸਭ ਦੇ ਸਾਹਮਣੇ ਆਏਗਾ, ਸੱਚ ਨੂੰ ਕੋਈ ਵੀ ਰੋਕ ਨਹੀਂ ਸਕਦਾ, ਸੱਚ ਦੇ ਵਿੱਚ ਤਾਕਤ ਹੁੰਦੀ ਹੈ ਤੇ ਬਾਬਾ ਕਿਰਪਾ ਕਰੂਗਾ। ਮੈਨੂੰ ਪੂਰਾ ਉਸ ਰੱਬ ਤੇ ਯਕੀਨ ਹੈ ਕਿ ਅੱਜ ਨਹੀਂ ਤੇ ਕੱਲ ਇਹ ਸਟੋਰੀ, ਇਹ ਕਹਾਣੀ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਆਏਗੀ। ਤਾਂ ਇਹ ਪੋਸਟ ਦਲਜੀਤ ਦੋਸਾਂਝ ਦੀ ਦੇਖਣ ਨੂੰ ਮਿਲੀ ਹੈ। Punjab 95 ਫਿਲਮ ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ ਹੈ ਤੇ ਉੱਥੇ ਹੀ ਦਲਜੀਤ ਦੋਸਾਂਝ ਦੀ ਇਹ ਸਟੋਰੀ ਜਿਹੜੀ ਪੋਸਟ ਕੀਤੀ ਗਈ ਹੈ ਲੋਕਾਂ ਨੂੰ ਦਿਖਾਉਣ ਦੇ ਵਾਸਤੇ ਦਲਜੀਤ ਦੋਸਾਂਝ ਨੇ ਸਟੋਰੀ ਪਾਈ ਹੈ ਕਿ ਕਿਵੇਂ ਫਿਲਮ ਨੂੰ ਰੋਕਿਆ ਜਾ ਰਿਹਾ ਹੈ।